ਉਹ ਜਾਇਜ਼ ਕਰਿਆ ਕਰੋ ਮੁੱਲ ਓਏ, ਪਸ਼ੂ ਵੇਚ ਲਿਆ ਕਰੋ, ਵੇਚ ਲਿਆ ਕਰੋ।
ਬੋਲ, ਬੋਲ, ਬੋਲ।
ਹੈਂ? 8000 ਦੀ ਪਾ ਦੇ ਪੱਠ। ਕਿੰਨੇ ਦੀ ਵੇਚਣਾ ਵਾ?
ਤੁਸੀਂ ਵੀ ਜਾਇਜ਼ ਲਾਇਆ ਕਰੋ।
ਪੁੱਤ ਜਾਇਜ਼ ਦੱਸ ਯਾਰ, ਤੁਹਾਡੇ ਨਹੀਂ ਨਗ ਲੈ ਕੇ।
12,000 ਰੁਪਏ ਲੱਗੀ ਜਾਂਦਾ ਇਹਦਾ।
9000 ਦੀ ਲਈ।
ਨਹੀਂ ਬਾਈ।
ਕਿੰਨੇ ਦੀ ਪੁੱਤ? ਜਾਇਜ਼ ਮੇਰੇ ਯਾਰ।
ਉਹ ਤੇਰੀ ਕਸਮ, ਜਿੱਡੀ ਮਾਰ ਰੋਜ਼ ਦੀ ਕਸਮ, 12,000 ਰੁਪਏ ਲੱਗੀ ਜਾਂਦਾ।
ਇਹ ਨੰਨੂ ਦੋ ਨੇ ਇੱਕ। ਹੈਲੋ, ਉਹ ਲਿਆ ਕੋਈ ਨਾਗਾ? 9000 ਦੀ ਲਿਖਾਉਣੀ ਲੈ ਮੇਰੀ ਖਲਕ। ਉਹ ਲੈ ਲਿਆ ਕਰ ਰੁਪਈਆ ਚੀੜਿਆ। ਬਾਈ ਕਿੱਥੇ ਨੰਨੂ? ਕਿੰਨੇ ਕਹਿ ਦੇ?
ਮੈਂ ਤਾਂ 14 ਮੰਗਿਆ, ਦੱਸ।
ਦੋਨਾਂ ਦਾ, ਤਿੰਨਾਂ ਦਾ, ਤਿੰਨਾਂ ਦਾ 14,000।
ਤੂੰ ਬੋਲ ਪਾ ਕੇ ਕੀ ਯਾਰ, ਫੇਰ ਤੂੰ।
ਹੈਂ?
ਬੋਲ, ਬੋਲ, ਬੋਲ।
ਜੋੜੇ ਦਾ?
ਹਾਂ, ਜੋੜਾ ਬੋਲ।
7000।
ਕੀ?
ਮੰਦਾ ਹੀ ਅੱਜ।
ਤੂੰ ਐਂ ਕਰ, ਖੋਲ ਲੈ ਜਾਓ।
ਭੂੰਦ ਨਹੀਂ ਲੈਂਦਾ।
ਲੈ ਜਾ, ਲੈ ਜਾ।
ਕਿਉਂ ਵੀ ਯਾਰ, 7000।
ਇਹ ਤਾਂ 11,000।
11,000। ਨਹੀਂ, ਮਜ਼ਾਕ ਨਹੀਂ ਪੂਰਾ ਸੀ। ਉਹ ਲੰਘ ਜਾਣੀ ਬਾਤ।
ਗੁੱਸੇ ਰਹਿ ਕੇ ਫੜਾਉਣਾ।
ਦੋਨਾਂ ਦਾ।
ਦੋਨਾਂ ਦਾ ਕਰਦਾ ਹੋਣਾ, ਦੋਨਾਂ ਦਾ।
ਨਹੀਂ, ਨਹੀਂ, ਦੋਵਾਂ ਦਾ।
ਨਹੀਂ ਤਾਂ ਕਹਿਣ ਚ ਭੁਲੇਖਾ।
ਬਾਅਦ ਚ ਲੈ ਪੱਠੇ ਨਾ। ਨਹੀਂ ਯਾਰ, ਮੈਨੂੰ ਪੈਸੇ ਫੜਾਂਦਾ ਰਿਹਾ ਉਹ।
ਚੱਲ ਫਿਰ ਆਇਆ।
ਮੈਂ ਕਿਹੜਾ ਸਿੱਧੀ ਦੱਸ
ਬਹਿ ਜਾ, ਆ ਜਾ। ਪੈਣ ਦਾ ਕਰ ਦੇ ਪੈਸੇ, ਦੇ ਪੈਸੇ। ਪੈਣ ਦਾ।
ਨਹੀਂ, ਨਹੀਂ।
7 ਦਾ, 7 ਦਾ। ਲੈ ਖੋਲ। ਓਏ ਖੋਲ ਲਾ ਹੁਣ, ਮਾਰੀ ਜਾਂਦਾ। ਮੋਟਾ ਬੱਕਰਾ।
ਮੋਟਾ ਹੈਗਾ, ਕਿੱਥੋਂ 14 ਕਿਲੋ ਕਰ ਲਏਗਾ ਤੂੰ 7 ਦਾ?
ਆਪਣੀ ਸ਼ਰਤ ਲੈ ਪਿਓ ਪੁੱਤਾਂ।
ਅੰਕਲ, ਤਾਇਆ ਤਾਇਆ, ਮੇਰੀ ਗੱਲ ਸੁਣ, ਤਾਇਆ ਤਾਇਆ ਹੋ ਜਾਊਗਾ, ਤਾਂ ਪਾਈਆ ਪਾਈਆ ਕਰਕੇ ਵੇਚਣਾ ਵੀ ਆ। ਮੰਨਦਾ ਗੱਲ ਆ। ਤਾਂ ਹੁਣ ਤਾਂ ਆਪਾਂ ਕਰ ਦਾਂਗੇ 14 ਕਿਲੋ ਤਾਇਆ ਤਾਇਆ।
ਹੌਲਾ ਬੱਕਰਾ ਜਾਂ 65। ਖੋਲ ਲੈ ਜਾ, ਖੋਲ ਲਿਆ ਹੁਣ। ਹੋ ਗਿਆ ਯਾਰ, ਜੇ ਬੋਲ ਜੇ ਚਾਚਾ ਉਰੇ ਆ। ਬਣੀ ਯਾਰ, ਅਸੀਂ ਇਹਨਾਂ ਨੂੰ ਸੌਦੇ ਤੋਂ। ਖੋਲ ਬੱਕਰਾ, ਖੋਲ, ਖੋਲ। ਮੈਂ ਤੇਰੇ ਪੁੱਤ ਨੂੰ ਦੇ ਦਾ, ਚੁੱਪ ਕਰ।
ਨਹੀਂ, ਨਹੀਂ, ਤੂੰ ਸਮਝਾ ਕਰ, ਅਸੀਂ
ਦੇ ਦੇ ਚਾਚਾ, ਦੇ ਦੇ, ਇੱਕ ਦੁਕਾਨ ਤੇ ਲਾਉਣਾ।
ਨਹੀਂ ਯਾਰ।
ਹੈਂ? ਓ ਸ਼ੌਂਕੀ।
ਵੇਖਿਓ ਮੈਨੂੰ।
ਆ ਵੇ ਸਾਰੇ ਜਾਣਨ ਵਾਲੇ, ਤੈਨੂੰ ਕਿਵੇਂ ਆਪਾਂ ਨੂੰ
ਆ ਜਾ, ਆ ਜਾ ਬਾਈ, ਠੀਕ ਹੈ।
ਯਾਰ ਬਣੀ ਜਾਂਦੀ ਪਰਿਵਾਰ।
ਉਹ ਨਹੀਂ ਲੱਗੀ। ਸੁੱਖ ਦੇਣੀ ਆ ਤੂੰ?
ਕਿੰਨੇ ਮੰਗਦੇ?
ਸੁੱਖ ਦੇਣੀ, 13 ਮੰਗਦਾ, ਕਿੰਨੇ ਦੀ ਕਰਦਾ?
ਮੁੱਲ ਦੱਸ ਕਿੰਨੇ।
ਮੱਝਾਂ ਦਾ ਕਰਦਾ ਨੇ ਕੰਮ ਕੋਈ।
ਹਾਂ, ਹਾਂ, ਦੱਸ।
ਬੋਲ, ਬੋਲੀ ਦੱਸ ਦੇ, ਮਾਰੂੰਗਾ ਟਿਕਾਟ।
ਹੁਣ ਅੰਦਰ ਹੋ ਗਿਆ।
ਤੂੰ ਨਾਲ ਦੀ ਸ਼ਰਤ ਤੇ ਵੀ ਇੰਨੇ ਦੀ ਯਾਰ, ਤੂੰ ਦੱਸ।
80 ਤੋਂ ਅੰਦਰ ਹੋ ਗਿਆ, ਦੱਸ ਕਿੰਨੇ।
ਲਿਆ ਸਾਈ ਦੇ।
ਬਸ ਸਾਈ ਸਹੀ ਦੱਸ।
ਕਿੰਨੇ ਦੇਣੀ ਆ? ਹੈਂ? ਦੇ ਦੀ ਪੱਠ ਯਾਰ, ਫੜਾ। ਦੱਸ ਦੀ ਗੱਲ।
ਬਾਈ ਨੂੰ ਪੁੱਛ ਲੈ ਕਸਮ ਨਾਲ, ਮੈਨੂੰ ਨਹੀਂ ਪੁੱਛਦਾ।
ਬੇਗੀ ਦੀ ਕਰ
ਯਾਰ ਬਾਈ ਐ ਨਾ ਫਿਰ ਮੈਂ ਤਾਂ ਉਹ ਵੀ ਜਾਣਦਾ, ਐਡਾ ਨਹੀਂ ਗੱਲ ਪਰ ਜਾਇਜ਼ ਕਰਾ, ਪੁੱਛ ਲੈ।
ਇਹ ਵੀ ਤੋਂ ਵਿਖਾਈ, ਉਹ ਵੀ ਦੇਖ, ਉਹ ਵੀ ਦੇ ਦੋ।
ਮੈਂ ਜੋੜਾ ਹੀ ਮੁਕਾ ਦੂੰਗਾ ਯਾਰ, ਐ ਨਹੀਂ ਕੋਈ।
ਤੋਰੀ ਬਾਈ ਮਾੜੀ।
ਘੋੜੀਆਂ ਦਾ
ਦੋ ਦੰਦ।
ਦੋ ਤੋਂ ਦੰਦ।
ਕਿੰਨੇ ਲੈਣੇ ਯਾਰ? ਬੋਲੀ ਚ ਦੱਸ ਉਰੇ ਆ, ਦੱਸ ਕਿੰਨੇ ਦਾ। ਉਹ ਨਹੀਂ, ਉਹ ਨਹੀਂ ਪ੍ਰੇਮਾ ਯਾਰ, ਬਾਈ ਦਰੀ ਕੇ ਜਾਂ ਪੱਕੇ ਬੰਦੇ ਆ ਯਾਰ, ਅਸੀਂ ਮੰਡੀ ਚ ਰੋਜ਼ ਆਉਣਾ ਜਾਣਾ ਯਾਰ, ਇਹ ਗੱਲ। ਉਹ ਨਹੀਂ ਪ੍ਰੇਮਾ।
7000 ਦੀ ਦਿੰਦਾ।
ਮਾਝੀ ਦਿੰਨਾ, ਗੱਲ ਖਤਮ, ਦੇ ਪੈਸੇ ਦੇਣੇ 8000 ਦੀ ਦੇ ਦੀ। ਹਾਂ ਦੇ ਦੇ ਕਾਲੂ, ਲੈ ਲਾ ਪੈਸੇ, ਪੱਕੇ ਬੰਦੇ ਘੋੜੀਆਂ ਨੇ। ਕਿੰਨੇ ਦੇ?
13000।
ਹੂੰ?
13000।
ਵੀਡੀਓ ਬਣਾ ਰਹਾ, 2500 ਦੀ ਲੈ ਜਾਵੇਂ ਕੀ ਬੱਕਰੀ ਸੌਦੇ।
6 ਕਹਿੰਦਾ, ਦੇਣੀ ਕਿੰਨੇ ਦੀ? ਹਾਂ।
ਵੀਡੀਓ ਬਣਾਉਣ ਲੱਗੇ ਕੋਈ ਚੱਜ ਦਾ ਮੁੱਲ ਤਾਂ ਲਾ।
ਚੀਜ਼ ਕਿੱਥੇ ਹੋਰ ਕਿੰਨੇ ਦੀ?
ਹਾਂ।
ਹੋਰ ਫਿਰ ਕੰਮ ਤੁਰਾਂਗੇ।
ਹਾਂ ਨਾ ਦੱਸ, ਕੋਈ ਬੱਚੇ ਹੈ ਨਹੀਂ ਤੇਰਾ।
ਬੱਚੇ ਬੱਚੇ ਵਾਲੀ ਹੁੰਦੀ।
ਬੱਚੇ ਵਾਲੇ ਮਿਲੀ ਜਾਂਦੇ ਆ, ਤੈਨੂੰ ਪਤਾ ਹੀ।
ਬੋਲੀ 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 ਵੀਰੇ।
12000 ਦੀ ਦੇ।
ਕਿੰਨੇ ਦੇ?
12000।
7000। ਕਿੰਨੇ ਦੀ? ਹਾਂ ਨਾ ਇੱਕੋ। ਪਾਸੇ ਹੀ ਬਾਈ ਯਾਰ ਮਾੜਾ।
ਬਾਲੇ ਤਗੜੇ ਕਿੰਨੇ ਪੈ ਮੰਗਦਾ?